ਸਕੂਲ।
ਨਹੀਂ ਕਰਾਉਣੇ ਮੈਂ ਸਰਕਾਰੀ ਸਕੂਲੇ, ਮੇਰੇ ਬਿਨਾਂ ਸ਼ੱਕ ਦੇ ਬੱਚੇ ਘਰੇ ਬੈਠੇ ਰਹਿਣ, ਮੇਰੀ ਵੱਲੋਂ ਜਿੱਥੇ ਮਰਜ਼ੀ ਕਰਾਓ ਨਾ ਕਰੋ, ਸਰਕਾਰੀ ਨਹੀਂ ਹੋਣ ਦੇਣੇ ਮੈਂ ਸਕੂਲੇ ਦਾਖਲ।
ਤੂੰ ਨਾ ਪਹਿਲਾਂ ਮੁੰਡੇ ਨੂੰ ਮੰਗਾ ਜਿਹਨੂੰ ਭੂਆ ਕੋ ਘੱਲਿਆ ਸੀ।
ਮੁੰਡੇ ਨੂੰ ਤੇ ਮੈਂ ਮੰਗਾ ਲੂੰਗੀ ਤੇ ਪਰ ਮੈਂ ਸਰਕਾਰੀ ਸਕੂਲੇ ਨਹੀਂ ਚ ਪਾਉਣਾ।
ਹਾਂ, ਪਹਿਲਾਂ ਮੁੰਡੇ ਨੂੰ ਮੰਗਾ, ਫਿਰ ਵੇਖਦੇ ਆ।
ਕੋਈ ਨਹੀਂ, ਮੈਂ ਮੰਗਾ ਲੂੰਗੀ। ਜੇ ਮੁੰਡੇ ਨੂੰ ਮੰਗਾਉਣ ਦੀ ਗੱਲ ਆ, ਮੁੰਡੇ ਨੂੰ ਮੈਂ ਦੀਦੀ ਨੂੰ ਫੋਨ ਕਰ ਦਿੰਦੀ ਆ, ਮੁੰਡੇ ਨੂੰ ਲੈ ਆਉਣਗੇ, ਸਵੇਰੇ ਛੱਡ ਜਾਣਗੇ ਮੁੰਡੇ ਨੂੰ।
ਉਹ ਬਾਕੀ ਮੇਰੇ ਸਿਰ ਦੇ ਉੱਤੇ ਆ, ਠੀਕ ਹੈ। ਮੈਂ ਵੇਖਣਾ ਕਿ ਮੈਂ ਖਰਚਾ ਇਹਨਾਂ ਦਾ ਭਰ ਸਕਦਾ ਕਿ ਨਹੀਂ ਭਰ ਸਕਦਾ।
ਭਰਨਾ ਪੈਣਾ ਤੁਹਾਨੂੰ ਖਰਚਾ, ਨਹੀਂ ਤੇ ਮੈਂ ਚੱਲ ਜਾਣਾ ਜੇ ਨਿਆਣੇ ਲੈ ਕੇ, ਆਪੇ ਮੇਰੇ ਪੇਕੇ ਪੜ੍ਹਾ ਲੈਣਗੇ।
ਹਾਂ ਹਾਂ, ਤੇਰੇ ਪੇਕੇ ਪੜ੍ਹਾ ਲੈਣ, ਕੋਈ ਨਹੀਂ, ਤੇਰੀ ਮਾਂ ਨੂੰ ਫੋਨ ਕਰਦਾ, ਇੱਦਾਂ ਕਹਿੰਦੀ ਪੇਕੇ ਪੜ੍ਹਾ ਲੈਣੇ ਆ।
ਤੇ ਕਰ ਦੋ ਮੇਰੀ ਮਾਂ ਨੂੰ ਫੋਨ ਤੇ ਕਰ ਦੋ, ਕਰ ਦੋ, ਕਰ ਦੋ, ਜਾਓ ਜਾਓ ਕਰ ਦੋ।
ਮੈਂ ਕਰਦਾ ਕਰਦਾ ਫਿਰ ਵੇਖਦਾ ਮੈਂ।
ਕਿੱਡਾ ਪਖੰਡ ਬਣਾਇਆ ਤੁਸੀਂ ਜਿਹੜਾ। ਕਰਦੀ ਆ ਨਾ ਫੋਨ ਦੀਦੀ ਨੂੰ ਵੀ ਮੁੰਡੇ ਨੂੰ ਭੇਜੋ ਸਵੇਰੇ ਹੀ, ਕਰਾਉਂਦੇ ਰਹਿਣ ਜਿੱਥੇ ਮਰਜ਼ੀ ਦਾਖਲ ਮੇਰੀ।